ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ
ਆਓ ਮੈਂ ਦਾ ਖਾਲਾ ਬੋਲਾਂ।
ਨਗਰ ਦਾ ਨੋਟ ਕਰ ਲਿਓ। ਪਿੰਡ ਮੀਰਕੇ ਆ ਗਿਆ ਸੱਜਣੋ, ਨੇੜੇ ਅਮਰਕੋਟ ਆ, ਤਹਿਸੀਲ ਆ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤੇ ਬੂਟੇ ਨੂੰ ਮਿਲਾਵਾਂਗੇ ਤੁਹਾਨੂੰ ਤਿੰਨ ਝੋਟੀਆਂ ਮੱਝਾਂ ਨਾਲ
ਇੱਧਰ ਆ ਝੋਨਾ, ਤੇਰੀ ਵੀਡੀਓ ਬਣੀ
ਤੇ ਤਿੰਨੇ ਹੀ ਸੂਈਆਂ ਸਵਾਈਆਂ, ਤਿੰਨੇ ਕਰਮਾਂ ਵਾਲੀਆਂ ਬਿਲਕੁਲ ਤਾਜ਼ੀਆਂ ਸੂਈਆਂ। ਬੱਚੇ ਚੈੱਕ ਕਰ ਲਓ, ਹਫਤੇ ਦੀ ਰੇਂਜ ਦੀਆਂ ਹੀ ਆ।
ਆ ਚੌਥੇ ਦਿਨ ਦੀ।
ਕੋਈ ਆਹ ਤਾਂ ਚੌਥੇ ਦਿਨ ਦੀ ਨਾੜੂਆਂ ਨਾਲ ਆ। ਇਹਦੇ ਤੋਂ ਹੀ ਸ਼ੁਰੂ ਕਰਦੇ ਆ ਜੋ ਸੱਜਣੋ ਆਪਾਂ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਸੋਹਣਾ ਕੱਦ ਕਾਠ ਝੋਟੀ ਦਾ, ਲਈਏ ਲੇਖਾ ਜੋਖਾ ਬਾਰਡਰ ਵਾਲੇ ਭਰਾਵਾਂ ਤੋਂ। ਪਾਉ ਬੂਟੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਭਰਾ, ਚੜ੍ਹਦੀ ਕਲਾ ਆਪਣੀ ਵੀ।
ਹੋਰ ਸੁਣਾਓ, ਮੇਰਾ ਸਤਿਗੁਰ ਦੀਆਂ ਕਰ ਲਿਆ ਯਾਦ ਸਾਨੂੰ ਫੇਰ ਹੈ।
ਆਓ ਮੇਰਾ ਬਾਬੇ ਨਾਨਕ ਦੀਆਂ ਪੂਰੀਆਂ। ਹਾਂ, ਯਾਦ ਇਸ ਤਰ੍ਹਾਂ ਹੀ ਕੱਲ ਚਾਰ ਹੀ ਇੱਕ ਵੇਗੀ ਫੇਰ, ਤੇ ਮੈਂ ਕਿਹਾ ਅੱਜ ਤੇਰੇ ਹੁੰਦਿਆਂ ਨੂੰ ਫੋਨ ਆਇਆ ਵਪਾਰੀਆਂ ਦਾ, ਮੈਂ ਕਿਹਾ ਨਹੀਂ ਪਾਲ ਗਿਆ ਅੱਜ ਮੇਰਾ ਭਰਾ ਆਇਆ।
ਹਾਂ, ਪਾ ਲਈਏ ਵੀਡੀਓ ਹਨਾ।
ਹਾਂ ਹਾਂ, ਉਹ ਚੜ੍ਹਦੀ ਕਲਾ, ਚੜ੍ਹਦੀ ਕਲਾ ਸੰਧੂ ਸਾਹਿਬ।
ਤੇ ਹੋਰ ਚੜ੍ਹਦੀ ਕਲਾ ਨਾ? ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਹਾਂਜੀ, ਪਿੰਡ ਆਪਣਾ ਮੀਰਕੇ, ਨੰਬਰ 8437198948 ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਆ, ਨੇੜੇ ਅਮਰਕੋਟ ਵਲਟੋਹਾ, ਆਸਲੇ ਆਪਣੇ ਕਿਲੋਮੀਟਰ ਤੇ ਹਰੇ ਬਾਰਡਰ ਵਾਲੇ ਪਾਸੇ ਜੀ।
ਓਕੇ, ਜ਼ਿਲ੍ਹਾ ਤਰਨ, ਨੇੜੇ ਅਮਰਕੋਟ ਆ ਗਿਆ, ਜਮਾ ਬਾਰਡਰ ਵਾਲੇ ਪਿੰਡ ਹਨਾ।
ਹਾਂਜੀ ਹਾਂਜੀ,
ਓਕੇ, ਤੇ ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆ ਜਾਂਦੇ ਆ।
ਹਾਂ, ਟੀਮ 'ਚ ਪਸ਼ੂ ਆਉਂਦਾ।
ਠੀਕ ਆ। ਇਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਵੇਖ ਲਓ ਜੀ, ਗਿੱਲਾ ਨਾੜੂ ਜੇ, ਅੱਜ ਚੌਥੇ ਦਿਨ ਦੀ ਸੂਈ ਹੈ ਝੋਟੀ।
ਹਾਂ ਠੀਕ ਆ।
ਤੇ ਆਖ ਦਿੰਦੇ ਆਪਾਂ, ਮੈਂ ਵੀ ਆਖ ਦੇਣਾ ਕਈ ਰਾਂ ਕਿ ਇੰਨਾ ਬੌਲਾ ਨਹੀਂ ਹੁੰਦਾ, ਪਰ ਕਰਮ ਵਾਲੀਆਂ ਕਈ ਕੱਢ ਜਾਂਦੀਆਂ ਜੀ। ਇਹ ਥੱਲੇ 11 ਕਿਲੋ ਬੌਲਾ ਹੋਊ ਹੁਣ, ਮਿੰਤੀ ਵਾਲਾ, ਇਹ ਨਹੀਂ ਕਿ ਉਤਰਾਂ ਝੱਗ ਵਾਲਾ, ਮਿੰਤੀ ਵਾਲਾ।
ਨਹੀਂ ਝੋਟੀ ਕਿਆ ਬਾਤ ਯਾਰ, ਥਣ ਲੇਵਾ ਬੜਾ ਲੱਗਾ ਝੋਟੀ ਨੂੰ ਹਨਾ।
ਹਾਂਜੀ, ਮੈਂ ਆਪ ਆਨਾ ਹਾਂ, ਆਪਾਂ ਕਈ ਭਰਾ ਆਖਣ ਤੇ ਮੈਂ ਆਪ ਆਨਾ ਨਾ ਕੀ ਆਖੀ ਜਾਂਦੇ 11 ਕਿਲੋ ਬੌਲਾ ਨਹੀਂ, ਪਰ ਕਰਮਾਂ ਵਾਲੀਆਂ ਕੱਢ ਜਾਂਦੀਆਂ ਜੀ, ਕਈ ਕੱਢ ਜਾਂਦੀਆਂ ਜੀ, ਇਹਨਾਂ ਦਾ ਨਹੀਂ ਪਤਾ ਲੱਗਦਾ।
ਕਈ ਕੱਢਦੀਆਂ ਵੇ ਲੈ ਯਾਰ ਹਨਾ ਝੋਟੀ ਕਿੱਡੀ।
ਹਾਂ, ਮੈਂ ਵੀ ਨਾ ਚਲੋ ਨਸਲ ਬਰੀਡ ਵਾਲੀ ਆ, ਬਿੱਲੀ ਮਣਕੀ ਆਖਿਆ, ਨੀਲੀ ਦਾ ਪੱਖ ਰੱਖਦੀ ਪਾਕਿਸਤਾਨੀ ਦਾ।
ਹਾਂ, ਚੋਣ ਤਾਂ ਫਿਰ ਆਂਦੀ ਹੋਣੀ ਦੁਨੀਆ ਤੋਂ ਨਿਆਰਾ ਹੀ।
ਚੋਣ ਦਾ ਤੈਨੂੰ ਆਪਾਂ ਧਾਰਾ ਮਾਰ ਕੇ ਵਿਖਾਉਣੇ ਆ ਤੇ ਕੱਢ ਨਹੀਂ ਲਿਆ।
ਲੈ ਕੱਢ ਸ਼ੇਰਾ ਬਾਹਰ, ਕਾਇਮ ਹੋ, ਚਾਹ ਚੂ ਪੀਤੀ ਹੋ। ਉਹ ਵੇਖੀ ਕੱਟਾ ਹੀ ਢਾ ਲਿਆ ਜੇ।
ਇਹ ਤੇ ਸਵੇਰ ਦੇ ਲੱਗੇ ਜੀ, ਕਾਇਮ ਹੋਇਆ ਤੇ।
ਅੱਛਾ ਠੀਕ ਆ। ਲੈ ਵੇਖੋ ਸੱਜਣੋ, ਤੇ ਸੂਆ ਦੂਜਾ, ਪਹਿਲਾਂ ਤਾਂ ਦੁੱਧ ਚੰਗਾ ਪਾਇਆ ਉਹ ਝੋਟੀ ਨੇ ਫਿਰ।
ਹਾਂਜੀ, ਦੂਜਾ ਸੂਆ। ਪਹਿਲਾਂ ਜਿਸ ਤਰ੍ਹਾਂ ਸੰਧੂ ਸਾਹਿਬ ਹੋਣੀ ਚੱਲਣ ਡਈ ਹੈ, ਪਹਿਲਾਂ ਤਾਂ ਉਹਨਾਂ ਮੈਨੂੰ 11 ਕਿਲੋ ਆਖਿਆ ਸੰਧੂ ਸਾਹਿਬ, ਪਰ ਆਪਾਂ ਨਹੀਂ ਕਿਸੇ ਦੇ ਆਖੇ ਰਹਿੰਦੇ, ਹੁਣ ਚੋਇਆਂ ਪਤਾ ਲੱਗਦਾ।
ਹਾਂ, ਤੇ ਬਾਕੀ ਇੱਕ ਗੱਲ ਹੋਰ, ਲੇਵਾ ਬਹੁਤ ਚੌੜਾ ਕਰਮ ਵਾਲੀ ਦਾ ਵਾਕਿਆ
ਲੇਵਾ ਚੁਆਈ ਬੜੀ ਸੰਧੂ ਸਾਹਿਬ। ਉਹ ਤੇ ਮਾੜੀ ਪਾਸੇ ਡੱਕ ਲਈ, ਫੋਸ ਕਰ ਲੈ, ਘਮਾਲਾ ਘਮਾਲਾ ਘਮਾਲਾ, ਇਹ ਚੱਲ ਡੱਕ ਲਾ ਇੱਥੇ, ਡੱਕ ਲਾ ਡੱਕ ਲਾ।
ਐ ਟਿਕਾਣੇ ਤੇ ਜਾਵੜੀ ਉਹ ਹੈ।
ਹਾਂਜੀ ਹਾਂਜੀ,
ਵੇਖੋ ਗੋਹਾ ਵੀ ਸਾਈਡ ਤੇ ਲਿਆ ਕੇ ਕਰਾਇਆ ਇਹਨਾਂ ਨੇ। ਇਹ ਸੱਜਣ ਆ ਆਪਣੇ ਬਾਰਡਰ ਦੇ ਭਰਾ।
ਹੋਰ ਇੱਥੇ ਪੈਰਾਂ ਪੂਰਾਂ ਲੱਗ।
ਵੇਖੋ ਕਿਆ ਬਾਤਾਂ ਯਾਰ, ਤੁਹਾਨੂੰ ਲੰਮੀ ਝੋਟੀ ਤੋਰ ਕੇ ਵਿਖਾਈ ਆ ਵੀਰ ਨੇ, ਤਸੱਲੀ ਕਰਾਈ ਆ। ਰੇਟ ਵੀ ਇਹਦੇ ਉਹ ਹੋਣਗੇ ਜਿਹੜੇ ਤੁਸੀਂ ਖਰੀਦ ਲਓ, ਕੋਈ ਐ ਨਹੀਂ ਹੈਗਾ ਵੀ ਨਜਾਇਜ਼ ਜਾਇਜ਼ ਕੰਮ ਰੱਖਾਂਗੇ। ਮਗਰ ਕੱਟਾ, ਤਾਜੀ ਸੂਈ ਝੋਟੀ, 11 ਸਟਾਰਟ ਆ ਹੁਣੇ ਹੀ ਕਰਮਾਂ ਵਾਲੀ ਕੋਲੇ। ਸੇਵਾ ਤੁਹਾਡੀ ਤੇ ਦੁੱਧ ਤੁਸੀਂ ਜਿੰਨਾ ਮਰਜ਼ੀ ਚੋਲਿਓ, ਪਰ ਬਰੀਕੀ ਦੱਸਦੀ ਆ ਝੋਟੀ ਦੀ।
ਹਾਂਜੀ, ਚਮੜੀ ਚੁਮੜੀ ਵੇਖੋ ਕਿੱਡੀ ਵਧੀਆ
ਇਹ ਆ ਵੇਖੋ, ਆ ਚੀਜ਼ਾਂ ਯਾਰ ਘੱਟ ਲੱਭਦੀਆਂ।
ਆ, ਬਿੰਦੀਆਂ ਵਾਲਾ ਚੱਡਾ ਜਿਹੜਾ ਨਾ ਡੰਗਰੋਂ ਦੁੱਧ ਦੇ ਹੀ ਜਾਂਦਾ ਜੇ।
ਨਹੀਂ ਯਾਰ, ਬਹੁਤ ਖਬਰਦਾਰ ਆ ਝੋਟੀ।
ਹਾਂਜੀ, ਮਰਾਉਣੀਆਂ ਧਾਰਾਂ ਚੱਲ ਫਲਾ ਫਲ।
ਮਰਾ ਦਿਓ ਮਰਾਉਣੀਆਂ, ਮੈਨੂੰ ਤਾਂ ਕੋਈ ਨਹੀਂ। ਤੇ ਰੇਟ ਇਹਦਾ ਕੀ ਕਰੀਏ?
ਰੇਟ ਸੰਧੂ ਸਾਹਿਬ ਜਿਸ ਤਰ੍ਹਾਂ ਦੇ ਹੈਗਾ ਕਰਤੂਤਾਂ ਕੱਦ ਵਾਲੇ ਨਾ ਵੇਖੀਏ, ਜੀ ਕਰਦਾ ਇੱਕ 25 30 ਵੱਟ ਲਗੇ, ਪਰ ਆਪਾਂ ਨਹੀਂ।
ਮੈਂ ਪਹਿਲਾਂ ਕਹਿਦਾ ਵੀ ਰੇਟ ਤੁਹਾਡੇ ਉਹ ਹੁੰਦੇ ਆ
ਹਾਂਜੀ, ਇਹ ਸੰਧੂ ਸਾਹਿਬ ਦਾਂਗੇ 1 ਲੱਖ 10 ਚੋਂ ਮਾਨਤਾਨ ਕਰਾਂਗੇ, 1 10 ਚੋਂ।
1.10 ਚੋਂ, ਪਰ ਝੋਟੀ ਝੋਟੀ ਆ ਹਨਾ।
ਕਿਸੇ ਭੈਣ ਭਰਾ ਆਏ ਗਏ ਦਾ। ਫਿਰ ਇਹ ਗੱਲ ਜੇ ਦੁੱਧ ਇਹਨਾਂ ਨਾ ਆਵੇ, ਭਾਵੇਂ ਕੋਈ ਜਿੱਥੋਂ ਮਰਜ਼ੀ ਚੱਲ ਕੇ 10,000 ਦਾ ਤੇਲ 10 ਹੀ ਦਾਂਗੇ, ਜੇ ਨਾ ਦੁੱਧ ਨਾ ਆਵੇ।
ਕਿਆ ਵੀ ਜੇ 11 ਤੋਂ ਘੱਟ ਦੇ ਲੈ ਗਰੰਟੀ ਆ ਲੋਹੇ ਵਰਗਾ।
ਹਾਂ, 11 ਨੂੰ ਘੱਟ ਜੇ, ਗਰੰਟੀ ਆ ਦੀ। ਹਾਂ, ਚੋਆ ਦਾ ਕਰਕੇ ਨਹੀਂ ਚੈਲੰਜ ਉਤਰਾ ਨਹੀਂ ਹੁੰਦੇ।
ਹਾਂ, ਸਿਆਣੀ ਗੱਲ ਆ ਯਾਰ, ਗੱਲਾਂ ਕਹਿਣੀਆਂ ਸੌਖੀਆਂ, ਪਕਾਉਣੀਆਂ ਔਖੀਆਂ।
ਹਾਂਜੀ,
ਤੇ ਬਾਕੀ ਅਜੇ ਅੱਜ ਤੋਂ 10 ਦਿਨਾਂ ਨੂੰ ਕਿੱਧਰ ਨੂੰ ਗੇਮ ਘੁਮਾ ਜੇ ਇਹਦਾ ਪਤਾ ਹੀ ਨਹੀਂ।
ਮੈਂ ਤਾਂ ਆਪ ਆਂਦਾ ਇਹਨੇ ਕਿੱਧਰ ਨੂੰ ਗੇਮ ਘੁਮਾਉਣੀ ਆ। ਮੈਂ ਆਪ ਸੰਧੂ ਸਾਹਿਬ ਜਦੋਂ ਲੋਕ ਆਂਦੇ ਹੁੰਦੇ ਸੀ ਨਾ ਵੀ ਯਾਰ ਮੈਂ ਨਾ ਐਵੇਂ, ਪਰ ਨਹੀਂ ਦੇ ਦੀਆਂ ਕਰਮਾਂ ਵਾਲੀਆਂ ਨਾਲ ਕੋਈ ਓੜਾ ਬੰਨਾ ਨਹੀਂ ਜੇ।
15 ਕਿਲੋ ਦੁੱਧ ਦੇਊ। ਹਾਂ, ਕਈ ਹੈਗੀਆਂ, ਕਈ ਕਰਮ ਵਾਲੀਆਂ ਸਟਾਰਟ ਹੀ ਬੜੇ ਚੰਗੇ ਤੋਂ ਹੁੰਦੀਆਂ।
ਹਾਂਜੀ ਹਾਂਜੀ, ਸਟਾਰਟ ਹੀ ਹੈ, ਚੰਗੇ ਮੁੱਢ ਤੋਂ ਸਟਾਰਟ ਹੋਈ ਆ, ਤੁਹਾਡੇ ਕੋਲ ਹੀ ਆ, ਗਿੱਲਾ ਨਾੜੂਗਾ ਹੁਣ ਉਹ ਪਸਮੀ ਨਹੀਂ ਵਜੇ।
ਬਾਲਟੀ ਅਜੇ ਬਦਲੀ ਨਹੀਂ ਪੂਰੀ।
ਚੱਲ ਕੋਈ ਨਹੀਂ, ਆਈ ਨਹੀਂ, ਆਈ ਨਹੀਂ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਧਾਰਾਂ ਹੀ ਵਿਖਾਉਣੀਆਂ ਆਪਾਂ ਤਾਂ।
ਮੈਂ ਥਾਂ ਥੂੰ ਵਿਖਾ ਦਈਏ ਕਰਾ ਚੰਗੀ ਤਰ੍ਹਾਂ।
ਮੈਂ ਨਾ ਥਣ ਕੱਢੂਗੀ ਪੀੜ੍ਹੀ ਦੇ ਪਾਵਿਆਂ ਵਾਂਗੂ ਕਰਮਾਂ ਵਾਲੀ।
ਡਰਦਾ ਡਰਦਾ ਕਰਮਾਂ ਵਾਲਗੇ।
ਮੈਂ ਥਣ ਵੇਖ ਕੇ ਆਈਡੀਆ ਲਾ ਲਿਆ ਵੀ ਚੋਣ ਇਹਦਾ ਦੁਨੀਆ ਤੋਂ।
ਚੋਣ ਤਿੰਨੇ ਮੱਝਾਂ ਹੀ ਸੰਧੂ ਸਾਹਿਬ ਨਾ ਚੜ੍ਹਦੀ ਚੜ੍ਹਦੀਆਂ,
ਹਾਂ ਲੈ ਵੇਖੋ ਸੱਜਣੋ, ਨਾਲੇ ਹਜੇ ਪਸਮਾ ਨਹੀਂ ਕੀਤਾ ਇਹਨੇ, ਹੁਣ ਕਰੂਗੀ ਜਦੋਂ ਥੱਲੇ ਵੱਜ ਗਿਆ ਨਾ ਛਰਲ ਛਰਲ।
ਅਜੇ ਪਸਮਾ ਨਹੀਂ ਕੀਤਾ ਝੋਟੀ ਨੇ। ਇਹ ਦੇਖੋ,
ਨਹੀਂ ਵਾਕਿਆ ਬੂਟੇ ਚਵਾਈ ਦਾ ਯਾਰ ਕਰਮਾਂ ਵਾਲੀ ਨੂੰ ਜਿਵੇਂ ਛਰਤੀ ਵੱਡੀ।
ਅਜੇ ਪਸਮਾ ਚਵਾ ਦਾ ਮੈਂ ਕੀ ਗੱਲ ਦੱਸਾਂ, ਅਜੇ ਮੈਂ ਪਸਮੀ ਨਹੀਂ ਗਈ,
ਬਾ ਕੋਈ ਨਹੀਂ, ਬਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ 1.10 ਚੋਂ ਮਾਨਤਾ ਨਾ।
ਉਹ ਪਸਮ ਪੈਣੀ ਆ। ਇੱਕ 10 ਚੋਂ ਮਾਨਤਾ ਨਾ ਕਰਾਂਗੇ ਵੀਰ ਭਰਾ ਜੀ।
ਓਕੇ ਓਕੇ ਓਕੇ, ਧੰਨਵਾਦ। ਹੁਣ ਠੋਕਣੇ ਸ਼ੁਰੂ ਕਰਤੇ ਕਿੱਲੇ, ਵੇਖ ਆਈ ਕਿਉਂ ਤੈਨੂੰ ਦੱਸਿਆ ਨਾ ਆਊਗੀ।
ਹੁਣ ਆ ਪਸਮਾ ਲੱਗ ਪਈ ਜੇ, ਹੁਣ ਪਸਮੀ ਜੇ। ਫਿਰ ਚਵਾਈ ਸੰਧੂ ਸਾਹਿਬ ਐ ਜਿਹੇ ਕਿ ਡੋਕਾ ਵੀ ਨਹੀਂ ਮਗਰੋਂ ਆਉਣਾ ਇਹਨੇ। ਹੁਣ ਵੇਖੋ ਗੱਡ ਗਈ ਜੀ ਕਿੱਲੇ, ਆਪਾਂ ਥੋੜਾ ਕਾਹਲਾ ਪੈ ਗਿਆ ਨਾ, ਮੁੰਡਾ ਨਹੀਂ ਛੇਤੀ ਬਣਦਾ,
ਮੈਂ ਨਾ ਸਵਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਥੋੜੀ ਜੀ ਕੈਮਰੇ ਤੋਂ ਵੀ ਡਰਦੀ ਆ।
ਉਹ ਡਰਦੀ। ਹਾਂ,
ਵੇਖੋ ਕਿਆ ਬਾਤਾਂ ਯਾਰ, ਵੇਖੋ ਜਗਾੜ ਲੱਗਾ ਮਹਾਰਾਜ ਸੱਚੇ ਪਾਤਸ਼ਾਹ ਕਿਹੜੇ ਘਰੇ ਜਾਣੀ ਆ। ਸੱਜਣੋ ਯਾਦ ਕਰੋਗੇ ਜਿਹੜਾ ਵੀ ਝੋਟੀ ਲੈ ਗਿਆ। ਕਿਆ ਬਾਤ ਆ, ਚੰਗੇ ਬੱਚੇ ਲੈ ਲਿਓ, ਸਾਰੇ ਕਾਰਜ ਹੀ ਕਰੀ ਜਾਊਗੀ।
ਕਈ ਨਾ ਸੰਧੂ ਸਾਹਿਬ ਪਸਮ ਕੇ ਡੰਗਰ ਲੱਗ ਗਿਆ ਮੈਂ ਨਖੇੜੇ ਹੁਣ
ਪੱਕੇ ਹਵਾਨੇ ਦੀ ਝੋਟੀ ਆ, ਐਟਰ ਹਵਾਨਾ ਝੋਟੀ ਦਾ।
ਇਹ ਟਰ ਗਿਆ। ਹਾਂਜੀ ਹਾਂਜੀ,
ਇਹਦਾ ਕੀ ਲੇਖਾ ਜੋਖਾ? ਕੱਢ ਬਾਹਰ ਸ਼ੇਰਾ ਇਹਨੂੰ ਵੀ।
ਇਹ ਵੀ ਪੰਜਾਂ ਛਿਆਂ ਦਿਨਾਂ ਦੀ ਸੂਈ ਜੇ, ਉਹ ਬੱਚਾ ਦਾ ਇਹਨੂੰ ਨਿਗਾਹ ਮਰਾ ਦੋ, ਕੱਟਾ ਹੀ ਆ, ਤਿੰਨਾਂ ਮਗਰ ਕੱਟੇ ਹੀ ਆ, ਇੱਕ ਮਗਰ ਸਾਰੇ ਕੱਟੇ ਹੀ ਆ।
ਓਕੇ, ਕੱਟਾ ਹੀ ਇਹਦੇ ਕੋਲੇ। ਓਕੇ, ਤੇਰਾ ਭਲਾ ਹੋ ਜੇ, ਵੇਖ ਲਾ ਭਾਊ। ਚਲੋ ਕੋਈ ਨਹੀਂ, ਸੂਆ ਇਹ ਵੀ ਦੂਜਾ।
ਇਹ ਵੀ ਦੂਜਾ, ਪਰ ਦੁੱਧ ਇਹ ਵੀ 11 ਕਿਲੋ ਹੀ ਹੋਊ ਉਹਦੇ ਥੱਲੇ ਵੀ।
ਓਕੇ, 10 ਕਹਿ ਦਿੰਨੇ ਆਪਾਂ ਇਹਦਾ,
ਤੂੰ ਕਹਿ ਦੱਸ ਦੋ ਉੱਪਰ 11 ਹੀ।
ਤਾਂ 10 ਹੀ ਬੜਾ ਇਹਨੂੰ।
ਜਿਹੜਾ ਆਨਲਾਈਨ ਭਰਾ ਮੰਗਾਊ ਨਾ, ਉਹਦੇ ਵਾਸਤੇ 10, ਜਿਹੜਾ ਇੱਥੇ ਆਊ 11।
ਓਕੇ, ਇਹ ਸੂਈ ਦੱਸੀ ਕਿੰਨੇ ਦਿਨਾਂ ਦੀ?
ਸੂਈ ਵੱਧ ਤੋਂ ਵੱਧ ਹੋਊ 7-8 ਦਿਨ ਦੇ, ਬੱਚਾ ਵਿਖਾਉਣੇ ਆਪਾਂ।
ਠੀਕ ਆ, ਠੀਕ।
ਇਹ ਨਹੀਂ ਕਿ ਹਾਂ, ਮੈਂ ਝੋਟੀ ਮੈਲੇ ਤੇ ਆਊਗੀ।
ਹਫਤੇ ਦੇ ਅੰਦਰ ਬਾਹਰ ਦੀ ਸੂਈ।
ਹੌਲੀ ਤੋਰ ਹੌਲੀ
ਕੋਈ ਨਹੀਂ, ਤੇ ਚੋਣ ਇਹਦਾ ਵੀ ਬਹੁਤ ਚੰਗਾ ਹੋਊਗਾ।
ਇਹਨੂੰ ਬੱਚੇ ਦੇ ਖੜਨ ਵਾਲੇ। ਮੈਂ ਨਾ ਚੋਣ ਇਹਦੇ ਵੀ ਗੱਲ ਹੀ ਗਾਂ ਤੇ
ਓਕੇ, ਕਿਆ ਬਾਤ ਹੈ। ਵੇਖੋ
ਚੋਣ ਤਿੰਨੇ ਪਰੇ ਤੋਂ ਪਰੇ ਆ।
ਖੁੱਲਾ ਥਾਂ, ਲੰਮੀਆਂ ਤੋਰ ਤੋਰ ਵਿਖਾਉਂਦੇ ਆ ਤੁਹਾਨੂੰ ਵੀ ਤਸੱਲੀਆਂ ਕਰਾ ਦਈਏ, ਕਹਿੰਦਾ ਕੋਈ ਕਮੀ ਪੇਸ਼ੀ ਨਾ ਰਹਿ ਜੇ।
ਇਹਦੇ ਵੇਖੋ, ਆਹ ਬੱਚੇ ਨੂੰ ਕੈਮਰਾ ਮਰਾਓ,
ਹਾਂ, ਨਹੀਂ ਚੰਗਾ ਜਗਾੜ। ਹਾਂ, ਓਕੇ ਓਕੇ ਓਕੇ। ਆਹ ਚੈੱਕ ਕਰ ਲਓ ਸੱਜਣੋ, ਬਹੁਤ ਚੰਗੀ ਝੋਟੀ ਆ, ਸਿੰਗ ਵੀ ਚੰਗਾ ਤੇ ਦੁੱਧ ਵੀ ਚੰਗਾ, ਤਾਜੀ ਸੂਈ ਆ। ਲੇਟੀ ਲੂਟੀ ਸੱਟ ਦਿਓ, ਰੱਜ ਕੇ ਦੁੱਧ ਭਰੂਗੀ।
ਮਰਾ ਦੀ ਕਿਹਦੀਆਂ ਤਾਰਾਂ
ਮਰਾ ਦੋ ਮਰਾ ਦੋ, ਸਾਨੂੰ ਕੋਈ ਨਹੀਂ, 2 ਮਿੰਟਾਂ ਨਾਲ ਕਾਹਲੀ ਨਹੀਂ ਕਰਨੀ।
ਲਿਆ ਨਹੀਂ ਲਿਆਣ ਬੱਚੇ ਨੂੰ ਇਹ।
ਹਾਂ, ਜਿਹੜਾ ਲੈਣ ਵਾਲਾ ਉਹਨੂੰ ਸੌਖਾ ਹੋ ਜਾਂਦਾ।
ਹਾਂ, ਚੁਆਈ ਬੜੀ ਬਣੀ ਗਾ ਬੱਚਾ।
ਸੱਜਣੋ ਪਸਮਾ ਕੀਤਾ ਝੋਟੀ ਨੇ, ਵੇਖੋ ਥਣ ਥੁਣ ਕੱਢਿਆ। ਇਹ ਆ ਵੇਖੋ, ਮਈਆਂ ਚੰਗੀਆਂ ਹੁੰਦੀਆਂ ਭਾਊ ਦੇ ਕੋਲੇ।
ਚੁਆਈ ਦੀ ਸੰਧੂ ਸਾਹਿਬ ਮੈਂ ਨਹੀਂ ਮਾੜੀ ਲੈਣੀ। ਇੱਧਰ ਦੇਖੋ,
ਵਾਹ,
ਇਹ ਨਹੀਂ ਕਿ ਭੂਰ ਕੋਈ ਛਿੱਟਾ, ਇਹ ਨਹੀਂ ਕਿ ਥੱਲੇ ਨਹੀਂ ਤੇ ਥੱਲੇ ਵੇ ਮਿੱਟੀ ਪੁੱਟਦੀਆਂ।
ਤੇ ਜਵਾਕ ਜਵਾਕ ਬਾਦੇ,
ਹਾਂ,
ਕਿਆ ਬਾਤ। ਇਹਨੇ ਦੁੱਧ ਕੱਢਣਾ ਹੀ ਕੱਢਣਾ ਯਾਰ।
ਇੱਧਰ ਦੇਖੋ,
ਜਵਾਬ ਪਸਮਾਈ ਮੈਂ ਦਾ ਦੱਸ ਦਿੰਦਾ ਭਾਊ ਇੱਕ ਵਾਰੀ ਚੋਣ ਤੇ ਬਸ ਕਰ, ਵਾਕਈ ਆਪ ਵਗਦੀ ਆ।
ਇੱਧਰ ਹੁਣ ਵੇਖੀ ਐ ਨੂੰ ਕਰਨ ਲਿਆ ਮਾੜੀ। ਉਹ ਲੱਗਦੀ ਨਾ ਜੋ ਪਹਿਲਾਂ ਥਣ ਨਿੱਕਾ ਜਿਹਾ ਅਗਲਾ, ਹੁਣ ਵੇਖੋ ਇਹਦੇ ਇੱਕੋ ਜਿਹੇ ਸਾਰੇ।
ਨਹੀਂ ਨਹੀਂ, ਕਰਮਾਂ ਵਾਲੀ ਮੈਂ ਯਾਰ। ਨਹੀਂ ਨਹੀਂ,
ਨਹੀਂ ਠੀਕ।
ਬੜੇ ਕਿੱਲੇ ਠੋਕਿਆ। ਰੇਟ ਦੱਸ ਦਈਏ ਦਾ
ਰੇਟ ਇਹਦਾ ਵੀ ਓਨਾ ਹੀ, 1.10 ਵਿੱਚੋਂ ਮਾਨਤਾਨ ਕਰਾਂਗੇ ਤੇ।
1.10। ਧੰਨਵਾਦ ਧੰਨਵਾਦ ਧੰਨਵਾਦ।
ਹਾਂਜੀ,
ਤੇ ਇੱਕ ਝੋਟੀ ਆਪਣੇ ਕੋਲੇ ਉਹ ਵੀ ਆ।
ਇੱਕ ਆ ਇਹ ਸੰਧੂ ਸਾਹਿਬ ਆਪਣੇ ਕੋਲ ਪਿਛਲੇ ਸੂਏ ਆਪਣੇ ਕੋਲੋਂ ਗਈ ਸੀ ਝੋਟੀ ਇਹ।
ਓਕੇ
ਹਾਂਜੀ, ਬੜੀ ਇਹ ਝੋਟੀ ਇਹ ਰੋਤੇ ਸੀ। ਹੁਣ ਚਲੋ ਘਰ ਕਈ ਘਰ ਬੜਾ ਤਗੜਾ, ਉਹ ਡੰਗਰਾਂ ਦਾ ਧਿਆਨ ਧੂਣ ਨਹੀਂ ਦਿੰਦੇ, ਥੋੜਾ ਜਿਹਾ ਨਾ ਸੇਵਾ ਨਾ ਘੱਟ ਕੀਤੀ ਆ।
ਓਕੇ।
ਤੇ ਹੁਣ ਇਹ ਮੈਂ ਕੱਲ ਹੀ ਲਿਆ ਝੋਟੀ ਇਹ ਵੀ ਕੋਈ ਭਰਾ ਭਾਵੇਂ ਮੈਨੂੰ 10,000 ਸਾਈ ਪਾ ਦੇ, ਝੋਟੀ ਇਹ ਥੱਲੇ 11-12 ਕਿਲੋ ਦੁੱਧ ਚਵਾ ਦਾਂਗੇ। ਹੁਣ ਇਸ ਟਾਈਮ 9 ਕਿਲੋ ਜੀ ਦੁੱਧ ਦੇ ਥੱਲੇ 9।
ਆ ਜਿਹੜੀ ਥੱਲੇ 9 ਉਹਦੇ 11 12 ਨਹੀਂ ਨਾ ਦੱਸ ਸਕਦੇ।
ਹਾਂ, ਤੇ ਕੱਲ ਦੀ ਝੋਟੀ ਨੂੰ ਹੋਰ ਹੀ ਹੋ ਗਈ ਕਿ ਕੱਲ ਦੀ।
ਜਿਹੜੀਆਂ ਥੱਲੇ 11 12 ਤੇ ਉਹਦੇ ਥੱਲੇ 11 12 ਹੀ ਦੱਸਿਆ।
ਹਾਂ, ਪਹਿਲਾਂ ਇਹਨੇ 11-12 ਕਿਲੋ ਦੁੱਧ ਦਿੱਤਾ।
ਓਕੇ, ਨਹੀਂ ਦੇਊਗੀ ਦੁੱਧ ਕੱਟੀ ਤੇਰੀ ਚੰਗੀ।
ਹਾਂ, ਖੋਲ ਓਏ, ਦੁੱਧ ਵਾਲੀ ਬੜੀ ਹੈ। ਆ ਥਣ ਥੁਣ ਵੇਖਣ ਨੂੰ ਪਤਾ ਲੱਗਦਾ ਨਾ, ਚੁਆਈ ਸੰਧੂ ਸਾਹਿਬ ਤੇ ਗੱਲਾਂ ਹੀ ਗਾਂ ਦੀਆਂ।
ਨਹੀਂ ਨਹੀਂ, ਵਿਰਲਵਾਂਡੀ ਬੜੀ ਹੈ ਜੱਟਾ ਝੋਟੀ ਨੂੰ।
ਹਾਂਜੀ,
ਕਿਆ ਬਾਤ, ਕਿਆ ਬਾਤ। ਵੇਖੋ ਸੱਜਣੋ, ਵਾਕਿਆ ਤੇਰੀ ਗੱਲ ਆ, ਝੋਟੀ ਚੰਗੀ, ਨਸਲ ਵਾਲੀ, ਸੰਭਾਈ ਘੱਟ ਕਮਾਲਾ।
ਨਸਲ ਵਾਲੀ ਆ ਸੰਧੂ ਸਾਹਿਬ। ਆਪਾਂ ਉਤਨਾ ਦੂਰੀ ਆ ਕੇ ਡੰਗਰ ਲਿਆਉਂਦੇ ਨਹੀਂ, ਮਾੜਾ ਹੋਵੇ ਤੇ ਹੌਲੀ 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 ਮੂੰਹ ਮਾਂ ਵਿਖਾ ਕਰਾਂ।
ਮੈਂ ਨਾ
ਬਿਲਕੁਲ ਬਰੀਕ ਚਮੜੀ ਦੀ ਆ, ਨਸਲ ਵਾਲੀ ਮੱਝ।
ਹਾਂ, ਨਹੀਂ ਚੰਗੀ ਝੋਟੀ ਆ ਸ਼ਾ, ਬੇਫਿਕਰੀ ਵਾਲੀ, ਤੇ ਚਾਰੂ ਵੀ ਚੰਗੀ ਐ।
ਹਾਂ, ਚਾਰੂ ਬਹੁਤ ਜ਼ਿਆਦੀ ਤੇ
ਲੈ ਵੇਖੋ ਸੱਜਣੋ, ਕਿਆ ਬਾਤ।
ਲਿਆ ਦੀ ਕੱਟੀ ਦੀਆਂ ਧਾਰਾਂ ਲਵਾਈਏ। ਇਹ ਨਾ ਕੋਈ ਵੀਰ ਆਖੇ ਕਿਦੀ ਛੱਡਤੀਆਂ।
ਨਹੀਂ ਨਹੀਂ ਨਹੀਂ, ਮਰਾ ਦਿਓ, 2 ਮਿੰਟਾਂ ਨਾਲ ਕੋਈ ਫਰਕ ਨਹੀਂ।
ਮਰਾ ਲਿਆ। ਹਾਂ,
ਇਹਦੇ ਮਗਰ ਕੱਟੀ ਆ, ਸੂਆ ਦੂਜਾ, ਦੁੱਧ 9 ਦੇਵਾਂਗੇ ਭਾਂਡੇ ਵਾਲਾ
ਇਹਦੇ ਮਗਰ ਕੱਟੀ ਸੂਆ ਦੂਜਾ। ਮੈਂ ਨਾ ਹੋ ਸਕਦਾ ਮਹਾਰਾਜ ਦੀ ਮਿਹਰ ਰਹੀ ਤਾਂ ਕੱਲ ਦੀ ਅੱਧਾ ਕਿਲੋ ਪਾਈਆ ਵਧੀ ਯਾਰ, ਕੱਲ ਨੂੰ 10 ਹੀ ਹੋ ਜੇ।
ਹੋ ਜਾਣਾ।
ਹਾਂ, ਮਾੜਾ ਪਸਮ ਲੈਂਦੇ ਵੇਖੀ ਨਿਖਰਦੀ। ਥਣ ਬਰੀਕ ਲੱਗਦਾ ਨਾ ਵੇਖਣ ਨੂੰ।
ਨਹੀਂ ਨਹੀਂ, ਥਣ ਬੜਾ ਚੰਗਾ, ਨੋਕ ਵਾਲਾ ਥਣ, ਬਾਹਲਾ ਕੰਮ ਦਾ।
ਹਾਂ,
ਮਗਰ ਕੱਟੀ, ਸੂਆ ਕਿੰਨੇ ਦਿਨਾਂ ਦਾ ਮੰਨੇ?
ਮਗਰ ਕੱਟੀ। ਸੂਆ ਇੱਥੇ 20-22 ਦਿਨਾਂ ਦਾ ਸੰਧੂ ਸਾਹਿਬ ਹੈਗਾ।
ਓਕੇ, ਧੰਨਵਾਦ ਧੰਨਵਾਦ ਧੰਨਵਾਦ।
ਹਾਂ,
ਪਸਮ ਲੈਣ ਦਿਓ ਸੱਜਣੋ। ਸੱਜਣੋ ਵਾਕਈ ਬਾਈ ਬੂਟੇ ਯਾਰ ਸਿਰਾ ਕਰਾ ਗਈ ਝੋਟੀ।
ਦੇਖੋ ਥਾਣੇ ਦਾ ਹੁਣ। ਹੈਂ, ਇਹ ਦੇਖਿਆ ਚਵਾਈ, ਇਹ ਦੇਖੋ, ਦੇਖਦਾ।
ਘਰੇ ਰੱਖਣ ਵਾਲੀਆਂ ਝੋਟੀਆਂ ਹਨਾ।
ਮੈਂ ਨਾ ਕਦੇ ਗੱਲ ਹੀ ਗਾਂ ਵੇ ਚਵਾਈ ਵਾਲੀ,
ਆਹਦੀ ਤਾਂ ਯਾਰ ਬਾਹਲੀ ਜ਼ਿਆਦੇ ਪੋਲੀ ਆ ਹਨਾ।
ਮੈਂ ਨਾ ਬਹੁਤੀ ਯਾਦ ਰੱਖਿਆ। ਲੈ
ਇਹ ਬੰਦਾ ਸਾਂਭਣ ਵਾਲਾ ਹੋਇਆ ਨਾ ਬੂਟੇ ਦਾ, ਮੈਂ ਚਵਾ ਪਸਮਾ ਰਾਮ ਨਾਲ ਹੀ ਇਹਨਾਂ ਦਾ ਤੂੰ ਜਮਾ ਹੀ ਕਹਿਤਾ ਨਾ।
ਇਹ ਸਾਹਮਣਾ ਵਾਲਾ 12 ਕਿਲੋ ਦੁੱਧ ਕਰੂ। ਆ ਵੇਖੋ ਹੁਣ ਥਣ ਬਣਿਆ, ਪਹਿਲਾਂ ਲੱਗਦਾ ਨਾ ਥਣ ਜਿਵੇਂ ਨਹੀਂ, ਹੁਣ ਵੇਖੋ ਥਣ ਬਣਿਆ।
ਮੈਂ ਨਾ ਯਾਰ ਕਿਆ ਕਹਿਣੇ,
ਲੈ ਆਹ ਹੁਣ ਆਪਣੇ ਉਹਨੂੰ ਪਿਆ ਦੁੱਧ ਬਚਾ ਲਿਆ ਇਹਨੇ।
ਉਹਦਾ ਲੈ ਲਓ ਪੁੰਨ। ਤੇ ਭਾਊ ਬੂਟੇ ਇਹਦਾ ਰੇਟ ਕੀ ਕਰ ਦਗੇ?
ਆਹ ਵੇਖੋ ਹੁਣ, ਹਾਂ ਕਰਾ ਮਾੜੀ ਕੈਮਰਾ ਮਰਾ ਦੋ ਪਿੱਛੇ, ਵੇ ਝੋਟੀ ਨਿਖਰੀ।
ਮੈਂ ਨਾ ਸਿਰਾ ਕਰਾ ਗਈ ਆ ਯਾਰ, ਸਿਰਾ ਸਿਰਾ ਬਾਹਲੀ ਚੰਗੀ ਆ।
ਹਾਂ, ਰੇਟ ਸੰਧੂ ਸਾਹਿਬ ਦਾ 95, ਸਾਰੀਆਂ ਛੋਟਾਂ ਕਰਕੇ ਲਾਸਟ 87,000 ਦੀ ਦਾਂਗੇ।
ਲਾਸਟ ਆ। ਅੱਛਾ, ਸਾਰੀਆਂ ਛੂਟਾਂ ਕਰਕੇ 87,000।
ਹਾਂ, 87,000 ਦੀ ਪੂਰੇ। ਹਾਂ, 87 ਦੀ। ਹਾਂਜੀ, 87 ਦੀ।
ਲੈ ਕੱਢੀ ਮਾੜੀ ਜੀ ਬਾਹਰ ਸ਼ੇਰਾ।
ਕੱਢੀ ਨਾ ਕਿਹੜਾ ਬਾਹਰ ਫਿਰ ਨਹੀਂ ਲਿਆ।
ਲੈ ਵੇਖੋ ਸੱਜਣੋ,
ਬਿੰਦੀਆਂ ਚ ਸੰਧੂ ਸਾਹਿਬ ਚੱਡਾ, ਇਹ ਬਿੰਦੀਆਂ ਚੱਡਾ ਹੁਣ ਕੀ ਕਰੂ ਜਿਹਨੂੰ ਪੱਠੇ ਨਾ ਪਏ ਹੋਣਗੇ।
ਮੈਂ ਇੱਥੋਂ ਹੀ ਮੋੜ ਲਾ ਮੋੜ।
ਇੱਥੋਂ ਮੋੜਦਾ ਸ਼ਾਮੇ ਹੌਲੀ ਕਰਕੇ।
ਕਿਆ ਬਾਤ, ਕਿਆ ਬਾਤ, ਕਿਆ ਬਾਤ ਆ। ਮਗਰ ਆ ਕੱਟੀ ਤੇ ਝੋਟੀ ਝੋਟੀ ਆ ਸੱਜਣੋ, ਜਿਹਨੂੰ ਕਹਿੰਦੇ ਆ। ਕਿਆ ਬਾਤ, ਜਿਉਂਦੀ ਰਵੇ ਕਰਮਾਂ ਵਾਲੀ, ਬਹੁਤ ਹੀ ਸ਼ਾਨਦਾਰ ਆ
ਇਹ ਪੰਜਾਂ ਚੌਂ ਦਿਨਾਂ ਇੱਥੋਂ ਤੱਕ ਰਹੂਗੀ, ਉਹ ਰੱਜਣ ਲੱਗ ਪਈ।
ਵਾਕਿਆ।
ਹਾਂ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।